ਸਿਮਰਨ ਨਾ ਕੀਤਾ ਤੇ ਪਸ਼ੂ ਦੀ ਤਰ੍ਹਾਂ ਜੀਵੇਗਾ। ਔਰ ਹੋ ਸਕਦਾ ਹੈ ਕਿਦਰੇ ਮੁੜ ਜਾਏ ਪਸ਼ੂ ਹੀ ਹੋ ਜਾਵੇ। ਸਿਮਰਨ ਨਾ ਕੀਤਾ ਤੇ ਬੜਾ ਭਿਆੰਕਰ ਜ਼ੁਲਮ ਕੀਤਾ ਹੋ ਸਕਦਾ ਹੈ ਇਹਦਾ ਜਨਮ ਵੀ ਨਾ ਹੋਵੇ ਬਹੁਤ ਲੰਮੇ ਸਮੇਂ ਤੱਕ ਭਟਕੇ ਇਹਨੂੰ ਮਾਂ ਹੀ ਕੋਈ ਨਾ ਮਿਲੇ ਬਹੁਤ ਪਰੇ। ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾ। ਗੁਰਵਰਜਨ ਦੇਵ ਜੀ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਫਰਮਾਨ ਕਰਦੇ ਨੇ ਕਹੋ ਜਛ ਗੰਦਰਬ ਉਰਗ ਕਹੋ ਵਿਦਿਆਦਰ ਕਹੋ ਭੈ ਕਿਨਰ ਪਿਸਾਚ ਕਹੋ ਪ੍ਰੇਤ اے ਪ੍ਰਭੂ ਤੇਰੀ ਦੁਨੀਆ ਚ ਕਿਦਰੇ ਪ੍ਰੇਤ ਨੇ ਕਿਦਰੇ ਭੂਤ ਨੇ ਕਿਦਰੇ ਪਿਸਾਚ ਨੇ ਜਿਨ੍ਹਾਂ ਦਾ ਜਨਮ ਨਹੀਂ ਭਟਕਦੇ ਨੇ ਦੇਵਤਿਆਂ ਦਾ ਵੀ ਛੇਤੀ ਜਨਮ ਨਹੀਂ ਬੜਾ ਨਾਮ ਜਪਿਆ ਬੜੀ ਬੰਦਗੀ ਕੀਤੀ ਥੋੜਾ ਜਿਆ ਪੰਡਾ ਰਿਹਾ ਸਰੀਰ ਦਾ ਅੰਤ ਹੋ ਗਿਆ ਐਸੇ ਮਨੁੱਖ ਦਾ ਜਲਦੀ ਜਨਮ ਨਹੀਂ ਹੋਵੇਗਾ ਕਿਉਂਕਿ ਜਿਤਨੀ ਪਵਿੱਤਰਤਾ ਉਹਦੇ ਕੋਲ ਹੈ ਜਿਤਨਾ ਗਿਆਨ ਉਹਦੇ ਕੋਲ ਹੈ ਜਿਤਨਾ ਰਸ ਉਹਦੇ ਕੋਲ ਰੱਬੀ ਹੈ ਉਸ ਤਰ੍ਹਾਂ ਦੀ ਕੋਈ ਮਾਂ ਚਾਹੀਦੀ ਹੈ ਹਰ ਮਾਂ ਉਸ ਨੂੰ ਜਨਮ ਨਹੀਂ ਦੇ ਸਕਦੀ ਇਹ ਦੇਵਤੇ ਅਕਸਰ ਗੁਰਦੁਆਰਿਆਂ ਚਾਹੁੰਦੇ ਨੇ ਮੰਦਿਰਾਂ ਚਾਹੁੰਦੇ ਨੇ ਦਰਗਾਹਾਂ ਚਾਹੁੰਦੇ ਨੇ ਕਿਸੇ ਕਦਮ ਮੈਂ ਤੁਹਾਨੂੰ ਚਸ਼ਮ ਦੀ ਦਿਵਾਏ ਤੇ ਵਾਕਿਆ ਜਿ ਕਿਦਰੇ ਗੱਲ ਬਣੀ ਤੇ ਦਸਾਂਗੇ ਜੋ ਮੈਂ ਇਸ ਤਰ੍ਹਾਂ ਦੇ ਦੇਖੇ ਜਿੱਥੇ ਸਦ ਸੰਗ ਹੋ ਰਿਹਾ ਹੋਵੇ ਰੱਬ ਦਾ ਨਾਮ ਜਪਿਆ ਜਾ ਰਿਹਾ ਹੋਵੇ ਤੇ ਦੇਵਤੇ ਹੁੰਦੇ ਨੇ ਉਹਨਾਂ ਕਰਕੇ ਵਾਈਬ੍ਰੇਸ਼ਨ ਵੀ ਅੱਛੀ ਬਣ ਜਾਂਦੀ ਨਿਰਆਕਾਰ ਸਰੂਪ ਹੈ ਉਹਨਾਂ ਦਾ ਆਹ ਤੇ ਜਿਹੜਾ ਉਹਨਾਂ ਦੇਵਤਿਆਂ ਨੂੰ ਦੇਖ ਸਕਦਾ ਹੈ ਨਿਰਆਕਾਰ ਨੂੰ ਉਹਨੂੰ ਕਹਿੰਦੇ ਨੇ ਦੇ ਕੋਲ ਦੇਵ ਦ੍ਰਿਸ਼ਟੀ ਹੈ ਦੇਵ ਦ੍ਰਿਸ਼ਟੀ ਵੇਖਣ ਵਾਲੀ ਦ੍ਰਿਸ਼ਟੀ ਇਸ ਤਰ੍ਹਾਂ ਦੇ ਪਰਛੂਵੇਂ ਮੈਂ ਦੇਖੇ ਨੇ ਜੋ ਵੇਖ ਸਕਦੇ ਨੇ ਇਸ ਤਰ੍ਹਾਂ ਦੇ ਭੂਤ ਪ੍ਰੇਤ ਜੋ ਅਤਿਅੰਤ ਮਲੀਨ ਇਹ ਸ਼ਰਾਬ ਖਾਨੇ ਚੋਂਦੇ ਨੇ ਜੂਵੇ ਖਾਨੇ ਚੋਂਦੇ ਨੇ ਵੈਸ਼ਿਆ ਲਿਆ ਚੋਂ ਹੁੰਦੇ ਨੇ ਵੀ ਕਿਉਂਕਿ ਇਹਨਾਂ ਦਾ ਰਸ ਉੱਥੇ ਬਣਦਾ ਜਿੰਨੇ ਚਿਰ ਤੱਕ ਇਹਨਾਂ ਦਾ ਜਨਮ ਨਹੀਂ ਆਉਂਦਾ ਇਹ ਮੜੀਆਂ ਥਾਵਾਂ ਤੇ ਰਹਿਣਗੇ ਜਿੰਨੇ ਚਿਰ ਤੱਕ ਦੇਵਤਿਆਂ ਦਾ ਜਨਮ ਨਹੀਂ ਆਉਂਦਾ ਇਹ ਮੰਦਰ ਮਰਜਾਹਤ ਗੁਰਦਵਾਰਿਆਂ ਚ ਰਹਿਣਗੇ ਤੁਹਾਡੇ ਨੇੜੇ ਹੀ ਹੈ ਹਜ਼ੂਰ ਸਾਹਿਬ ਕਮ 15 ਸਾਲ ਤੱਕ ਲੰਗਰ ਦੇ ਹੁਣ ਵੀ ਬਰਾਂਡੇ 'ਚ ਪਿਆ ਇੱਕ ਡਰਮ ਵੱਜਦਾ ਰਿਹਾ ਆਪਣੇ ਆਪ ਬੜੇ ਜ਼ੋਰ ਨਾਲ ਕੋਈ ਸੇਵਾਦਾਰ ਹੋਣਾ ਨਾਮ ਜਪਿਆ ਹੋਣਾ ਸੇਵਾ ਵੀ ਬਹੁਤ ਕੀਤੀ ਹੋਣੀ ਮੁਕਤੀ ਨਹੀਂ ਹੋਈ ਉਹਨੇ ਪਰ ਅੰਦਰ ममता ਸੇਵਾ ਕਰਨ ਦੀ ਤੁਰੰਦਾ ਉੱਠੇ ਸੀ ਜਦੋਂ ਲੰਗਰ ਖੋਲ ਦਾ ਸਮਾਂ ਹੁੰਦਾ ਸੀ ਉਦੋਂ ਹੀ ਡਰਮ ਵੱਜਦਾ ਸੀ ਮੈਂ ਸੱਚਕਣ ਸਾਹਿਬ ਕਥਾ ਕਰਕੇ ਇਕਦਮ ਚੱਲ ਪੈਂਦਾ ਸੀ ਸੁਣਨ ਨੂੰ ਕਿਉਂਕਿ ਮੈਨੂੰ ਜਦ ਕਿਸੇ ਨੇ ਦੱਸਿਆ ਤਰਕ ਬੁੱਧੀ ਹੋਣ ਕਰਕੇ ਮੈਂ ਮੰਨਦਾ ਨਹੀਂ ਸੀ ਮੈਨੂੰ ਕਹਿਣ ਲੱਗੇ ਫਿਰ ਦੂਰ ਦੀ ਗੱਲ ਥੋੜੀ ਐ ਕਿ ਸੱਚਕਣ ਜਾਏ ਉਹਦੇ ਸੁਣ ਲੈ 8.5 ਵਜੇ ਕਥਾ ਦੀ ਸਮਾਪਤੀ ਤੋਂ ਬਾਅਦ ਜਦ ਮੈਂ ਚੱਲਣ ਲੱਗਾ ਪੁਜਾਰੀ ਸਾਹਿਬ ਨੇ ਮੇਰੀ ਬਾਹ ਪਕੜੀ ਵੀ ਗੱਲ ਕੀ ਕਿ ਕਿਉਂ ਨਸਦੇ ਹੋ ਮੈਂ ਕਹਾ ਉਹ ਕ੍ਰਿਸ਼ਮਾ ਮੈਂ ਦੇਖਣਾ ਜ਼ਰੂਰ ਮੈਂ ਆਪਣੀ ਤਸੱਲੀ ਕਰ ਲਾਂ ਨਾਉਣ ਮੇਰੇ ਭਾਈ ਕਲਿਆਣ ਸਿੰਘ ਹੋਰ ਰਾਗੀ ਸਿੰਘ ਅਸੀਂ ਪਹੁੰਚੇ ਉਹਦੇ ਸੰਗਤਾਂ ਪਹਿਲੇ ਦੀਆਂ ਬੈਠੀਆਂ ਹੋਈਆਂ ਸਾਨੂੰ ਸੁਣਨ ਵਾਸਤੇ ਵਾਕਈ ਵਜ ਪਿਆ 9:30 ਪਾਣੇ ਵਜੇ ਕਰਿਓ ਹੈਰਾਨਗੀ ਹੋਈ ਮੈਨੂੰ ਔਰ ਬੜਾ ਜ਼ੋਰ ਦਾ ਵਜਿਆ ਜਿਵੇਂ ਤੋਪ ਦੇ ਧਮਾਕੇ ਫਿਰ ਤੇ ਮੈਂ ਰੋਜ਼ ਜਾਣ ਲੱਗ ਪਿਆ 8 ਦਿਨ ਮੈਂ ਉੱਥੇ ਕਥਾ ਕਰਨੀ ਸੀ ਮੈਂ 8 ਦਿਨ ਗਿਆ ਅਦਕੀ ਜਦ ਮੈਂ ਹੁਣ ਹੋ ਕੇ ਆਇਆ ਹੁਣ ਵਜਣਾ ਬੰਦ ਹੋ ਗਿਆ ਮੈਂ ਕਿ ਜਨਮ ਹੋ ਗਿਆ ਇਹਦਾ ਕਿ ਜਿਤਨਾ ਪਵਿੱਤਰ ਸੀ ਉਸ ਤਰ੍ਹਾਂ ਦੀ ਮਾਂ ਮਿਲ ਗਈ ਹੈ ਇਸ ਤਰ੍ਹਾਂ ਦਾ ਸਯੋਗ ਬਣ ਗਿਆ ਉਸ ਦਾ ਹੁਣ ਨਹੀਂ ਵੱਜਦਾ ਪਰ ਡਰਮ ਰੱਖਿਆ ਹੋਇਆ ਅਜੇ ਵੀ ਨਿਸ਼ਾਨੀ ਚ ਇਸ ਤਰ੍ਹਾਂ ਦੇ ਦੇਵ ਤੇ ਲੋਕ ਦੇਵਤਾ ਕੰਨ ਜਿਨ੍ਹਾਂ ਦਾ ਦੀਵਾ ਜਲੇ ਹੋਇਆ ਹੈ ਇਹ ਮੰਦਰ ਮਸਜਿਦ ਗੁਰਦੁਆਰਿਆਂ ਚੋਂ ਦੇੰਦਰਗਾਹਾਂ ਚੋਂ ਰਹਿੰਦੇ ਨੇ ਇਹਨਾਂ ਨੂੰ ਸਕੂਨ ਉੱਥੇ ਮਿਲਦਾ ਹੈ ਉਹ ਜਿਹੜਾ ਪੈਦਾ ਰਹਿੰਦਾ ਹੈ ਉਹ ਅਗਲਾ ਜਨਮ ਹੋ ਕੇ ਹੀ ਉਹ ਪੈਦਾ ਤੈ ਹੋਵੇਗਾ। ਉਹ ਦੇਵਤਿਆਂ ਨੂੰ ਉਡੀਕ ਕਰਨੀ ਪੈਂਦੀ ਹੈ ਜਨਮ ਦੀ। ਗੁਰਵਾਣੇ ਕਹਿੰਦੇ ਇਸ ਦੇਹੀ ਕੋ ਸਿਮਰੇਂ ਦੇਵ। ਦੇਵਤੇਦਰਸਤੇ ਨਹੀਂ ਤੇ ਦੇਹੀ ਵਿੱਚ। ਮਨੁੱਖ ਹੀ ਮੁਕਤ ਹੋ ਸਕਦੇ ਸਗੜੇ ਪਸ਼ੂ ਨਹੀਂ ਹੋ ਸਕਦੇ। ਬੂਤ ਨਹੀਂ ਹੋ ਸਕਦੇ। ਔਰ ਦੇਵਤੇ ਵੀ ਨਹੀਂ ਹੋ ਸਕਦੇ। ਮਨੁੱਖ ਹੋ ਸਕਦਾ ਹੈ। ਇਸ ਵਾਸਤੇ ਬਾਦਰ ਸ਼ਾਹ ਜ਼ਫਰ ਆਖਰੀ ਮੁਗਲ ਸਮਰਾਟ बड़ा कीमती बोल है उसका बनाया ऐ जफर खालिक ने कब इंसान से बढ़कर मनुख तो उच्चा और कोई भी नहीं है बनाया ऐ जफर खालिक ने कब इंसान से बढ़कर मलिक को देव को जिन को परी को हूरे गिलमा को ये सारे मनुख तो थल्ले ने देवते फरिश्ते हूर गिलमा सब थल्ले ने मनुख सब तो अफजल है क्यों ਮਨੁੱਖ ਖੁਦਾ ਹੋਣ ਦੀ ਸੰਭਾਵਨਾ ਰੱਖਦਾ ਹੈ ਪਸ਼ੂ ਨਹੀਂ ਰੱਖਦੇ ਦੇਵਤਿਆਂ ਨੂੰ ਵੀ ਮਨੁੱਖ ਬਣਨਾ ਪਏਗਾ ਬਹੁਤਾਂ ਨੂੰ ਵੀ ਮਨੁੱਖ ਬਣਨਾ ਪਏਗਾ ਪਸ਼ੂਆਂ ਨੂੰ ਪ੍ਰਕਿਰਤੀ ਮਨੁੱਖ ਬਣਾਈ ਰਹੀ ਹੈ ਮਨੁੱਖ ਹੀ ਐਸਾ ਦੁਆਰ ਹੈ ਕਿ ਪਰਮਾਤਮਾ ਤੱਕ ਪਹੁੰਚ ਸਕਦਾ ਹੈ ਬਾਕੀ ਕਈ ਦਫਾ ਮੈਂ 2-3 ਦਿਨ ਉਂਝ ਵੀ ਰਹਿ ਜਾਂਦਾ ਹਾਂ ਉਹਨਾਂ ਨੂੰ ਮੈਨੂੰ ਉਹਨਾਂ ਨੇ ਨਹੀਂ ਦੱਸਦਾ ਹੁੰਦਾ ਵੀ ਮੈਂ ਇੱਥੇ ਰਹਿਣਾ ਹੈ ਪਿਆਜ ਮੈਂ ਜਾ ਰਹੇ ਹਾਂ ਰਾਹਾਂ ਇੰਤਜ਼ਾਮ ਕਰ ਲਈਦਾ ਫੇ ਮੈਂ 3-4 ਦਿਨ ਘੈਰ ਜਾਣਾ ਜਗਾ ਬੜੀ ਰਮਰੇਕ ਕਥਾ ਦੇ ਦੌਰਾਨ ਇੱਕ ਦਿਨ ਇੱਕ ਸਿੰਘ ਉੱਠ ਕੇ ਆਇਆ ਗੈਨੇ ਬਲਵਿੰਦਰ ਸਿੰਘ ਬੇਖੋਲ ਸੰਗਤ 'ਚ ਬੈਠੇ ਸੀ ਉਹਨਾਂ ਨੂੰ ਕਹਿੰਦਾ ਬਈ ਇਹ ਸਟੇਜ ਦੇ ਉੱਤੇ ਇਹ ਦੋ ਬੰਦੇ ਲੰਬੀਆਂ-ਲੰਬੀਆਂ ਦਾੜੀਆਂ ਵਾਲੇ ਕੌਣ ਬੈਠੇ ਨੇ ਬੜੇ ਰੂਹਾਨੀ ਲੱਗਦੇ ਨੇ ਬੜਾ ਪ੍ਰਤਾਪ ਲੱਗਦਾ ਹੈ ਨਾ ਕਿ ਗਿਆਨੀ ਬਲਵਿੰਦਰ ਸਿੰਘ ਕਹਿਣ ਲੱਗੇ ਸਟੇਜ ਤੇ ਤੇ ਕੱਲੇ ਮਸਕੀਨ ਜੀ ਬੈਠੇ ਨੇ ਕਿੰਨੇ ਨਹੀਂ ਦੋ ਹੋਰ ਪਿੱਛੇ ਬੈਠੇ ਨੇ ਦੀਵਾਰ ਦੇ ਨਾਲ ਬੜੇ ਲੰਬੇ ਦਾੜੇ ਗਿਆਨੀ ਬਲਵਿੰਦਰ ਸਿੰਘ ਕਹਿਣ ਲੱਗੇ ਵੀ ਤੂੰ ਆਪਣੀ ਅੱਖਾਂ ਦਾ ਇਲਾਜ ਕਰਾ ਸਟੇਜ ਤੇ ਕੋਈ ਵੀ ਨਹੀਂ ਹੈ ਹੈ ਬਾਰੇ ਵਿੱਚ ਮੈਂ ਗਏ ਨਹੀਂ ਬਲਵਿੰਦਰ ਸਿੰਘ ਨੂੰ ਪੁੱਛਿਆ ਮੈਂ ਕਿ ਸੰਗਤ ਦੇ ਉਚੇਚਾ ਉਠਕੇ ਆਇਆ ਖਲਬਲੀ ਵੀ ਮਚੀ ਤੁਹਾਡੇ ਕੋਲੋਂ ਔਖਾ ਹੋ ਕੇ ਵੀ ਗਿਆ ਕਿਨੇ ਔਖਾ ਕੇ ਤੇ ਜਾਣਾਈ ਸੀ ਮੈਂ ਉਹਨੂੰ ਚਾਰ ਸੁਣਾ ਦਿੱਤੀਆਂ ਆਪਣੀ ਅੱਖਾਂ ਦਾ ਇਲਾਜ ਕਰ ਮੈਂ ਕਿ ਨਹੀਂ ਮੈਨੂੰ ਕੋਈ ਉਹਦੀ ਦ੍ਰਿਸ਼ਟੀ ਵਿੱਚ ਬਾਰੀਕੀ ਦਿਖਾਈ ਦਿੱਤੀ ਕਹਿੰਦੇ ਫਿਰ ਸੁਣਨਾ ਚਾਹਦੇ ਉਹ ਕਹਿੰਦੇ ਸਟੇਜ ਦੇ ਉੱਤੇ ਦੋ ਬੰਦੇ ਬੈਠੇ ਨੇ ਹੁਣ ਮੇਰਾ ਮੂੰਹ ਤੇ ਸੰਗਤ ਦੀ ਤਰਫ ਉਹ ਰਹਿਦਾ ਵੀ ਸੱਜਣ ਸਿਆਟ ਲਿਆ ਜਿਹੜੇ ਟਰਸਟੀ ਨੇ ਉਹਨਾਂ ਨੂੰ ਵੀ ਪਤਾ ਚੱਲ ਗਿਆ ਸਰਦਾਰ ਹਰਸ਼ੇਂਦਰ ਸਿੰਘ ਹੋਰ ਪੰਚਾਰ ਬਈ ਉਹ ਇੰਜ ਕਹਿੰਦੇ ਦੂਜੇ ਦਿਨ ਵੀ ਕਿਹਾ ਤੀਜੇ ਦਿਨ ਵੀ ਕਿਹਾ गाने ਬਲਵਿੰਦਰ ਸਿੰਘ ਤੰਗ ਆ ਕੇ ਕਹਿੰਦੇ ਨੇ ਮੈਂ ਹੁਣ ਉੱਥੇ ਹੀ ਬੈਠਣਾ ਜਿੱਥੇ ਤੂੰ ਕਹਿੰਦਾ ਨਾ ਦੋ ਬੈਠ ਦੇਣਾ ਮੈਂ ਉੱਥੇ ਹੀ ਬੈਠਾ ਸਟੇਜ ਜਿਸ ਤਰ੍ਹਾਂ ਦੀ ਬਣੀ ਹੈ ਉਹ ਵਿਚਕਾਰ ਧੰਨ ਗੁਰੂ ਬੰਸ ਸਾਹਿਬ ਦਾ ਪ੍ਰਕਾਸ਼ ਹੁੰਦਾ ਹੈ ਇੱਕ ਪਾਸੇ ਰਾਗੀ ਪ੍ਰਚਾਰਕ ਬੈਠ ਕੇ ਕਥਾ ਕੀਰਤਨ ਕਰ ਲੈਣੇ ਦੂਜੇ ਪਾਸੇ ਜਿਹੜੀ ਅੱਧੀ ਸਟੇਜ ਪਣੀ ਹੋਈ ਹੈ ਫਿਰ ਗੁਟਕੇ ਪਏ ਨੇ ਪੌਥੀਆਂ ਪਈਆਂ ਉਹਨੀਆਂ ਕੜਾ ਪ੍ਰਸ਼ਾਦ ਦੀ ਦੇਗ ਰੱਖਦੇ ਆ ਨ ਉਸੇ ਜਗ੍ਹਾ ਤੇ ਗੈਨੇ ਬਲਵਿੰਦਰ ਸਿੰਘ ਬੈਠ ਗਏ ਕਥਾ ਕਰਦੇ ਮੈਨੂੰ ਅਜੇ 15 ਮਿੰਟ ਹੀ ਹੋਏ ਬੜੀ ਬੁਰੀ ਤਰ੍ਹਾਂ ਗਿਰ ਗਏ ਗੈਨੇ ਬਲਵਿੰਦਰ ਸਿੰਘ ਚੀਕ ਵੀ ਨਿਕਲ ਗਈ ਜ਼ਾਰ-ਉਜ਼ਾਰ ਰੋਂਣ ਲੱਗ ਪਏ ਕਿੰਨੇ ਕਿ ਗੈਨੇ ਜੀ ਬੈਠੇ ਨੇ ਮੈਂ ਉਹਨਾਂ ਦੀ ਥਾਂ ਤੇ ਬੈਠ ਗਿਆ ਸੀ ਉਹਨਾਂ ਨੇ ਇੱਕ ਪਾਸੇ ਕੀ ਪਾਇਆ ਮੈਨੂੰ ਸੇਹਾਨੋ ਬੈਠਣ ਦੇ ਸਾਢੀ ਜਗ੍ਹਾ ਅਸੀਂ ਰੋਜ਼ ਆਨੇ ਆ ਮੇਕਰ ਦਿਖਾਈ ਦਿੱਤੇ ਇਹਨੇ ਕਿਹਾ ਹਾਂ ਹੋਰ ਤੇਨੇ ਕੁਛ ਆਖਿਆ ਨਹੀਂ ਮੈਂ ਕਿ ਦੇਵਤੇ ਨੇ ਮੁਕਤ ਨਹੀਂ ਹੋਏ ਦੇਵਤੇ ਦੋ ਤਰ੍ਹਾਂ ਦੇ ਹੁੰਦੇ ਨੇ ਮੁਕਤ ਆਮੁਕਤ ਜਿਹੜੇ ਮੁਕਤ ਹੋਣ ਵਾਲੇ ਸਨ ਪਰ ਸਰੀਰ ਦਾ ਅੰਤ ਹੋ ਗਿਆ ਇਹੋ ਨੇ ਇਹ ਹਿੰਦੂਆਂ ਚ ਵੀ ਹੁੰਦੇ ਨੇ ਮੁਸਲਮਾਨਾਂ ਚ ਵੀ ਆਉਂਦੇ ਨੇ ਸਿੱਖਾਂ ਚ ਵੀ ਹੁੰਦੇ ਨੇ ਮੈਂ ਥੋੜੇ ਦਿਨੇ ਨਾਲ ਸਾਰੇ ਜਿੰਨੇ ਬੈਠਣ ਨਾਲ ਮੇਰੇ ਨਾਲ ਇਹ ਸਾਰੇ ਕੋਤਕ ਦੇਖ ਕੇ ਆਏ ਇੱਕ ਬੀਬੀ ਸਿੱਖ ਘਰਾਣੇ ਦੀ ਹੈ ਕਿਰਪਾਨ ਪਹਿਨੀ ਹੋਈ ਅੰਮ੍ਰਿਤਧਾਰੀ ਉਹਨਾਂ ਲਈ ਇਸਤਾਨ ਦੀ ਕੋਈ ਰੋਹ ਪ੍ਰੇਰ ਦੇਈ ਹੈ ਬਈ ਮੈਨੂੰ ਦਰਬਾਰ ਸਾਹਿਬ ਲੈ ਚਲ ਮੱਥਾ ਟੇਕਣਾ ਤੇਰੇ ਨਾਲ ਜਾਣਾ ਹੈ ਦਰਬਾਰ ਸਾਹਿਬ ਮੈਂ ਮੱਥਾ ਟੇਕਣਾ ਪਰ ਉਹ ਮੁਸਲਮਾਨ ਹੈ ਮੈਨੂੰ ਹੈਰਾਨਗੀ ਉਸ ਵਕਤ ਹੋਈ ਜਦੋਂ ਬੀਬੀ ਮੈਨੂੰ ਕੁਰਾਨ ਸ਼ਰੀਫ ਸੁਣਾਉਣ ਲੱਗ ਪਈ ਪੜੇ ਲਿਖੇ ਕੱਕ ਨਹੀਂ ਆ ਅਰਬੀ ਪੰਜਾਬੀ ਵੀ ਡੰਗਦੀ ਨਹੀਂ ਲਿਖ ਪੜ ਸਕਦੀ ਨਾਲ ਦੇ ਜਿਹੜੇ ਸਾਥੀ ਨੇ ਕੁਝ ਅੱਦੇ ਤੇ ਡਰਗਾ ਮੈਂ ਕਿ ਕਰੋ ਡਰੋ ਨਾ ਇਹ ਮੁਸਲਮਾਨ ਰੂਹ ਦੇਵਤਾ ਹੈ ਫਰਿਸ਼ਤ ਹੈ ਦਰਬਾਰ ਸਾਹਿਬ ਦੇ ਵਿੱਚ ਬੂਤ ਪ੍ਰੇਤ ਨਹੀਂ ਜਾ ਸਕਦੇ ਫਰਿਸ਼ਤੇ ਜਾ ਸਕਦੇ ਦੇਖਤੇ ਜਾ ਸਕਿਆ ਮੈਂ ਉਹਨੋ ਕਿਹਾ ਤੂੰ ਜ਼ੁਹਰ ਦੀ ਨਮਾਜ਼ ਸਾਰੀ ਮੈਨੂੰ ਪੜ ਕੇ ਸੁਣਾ। ਫਤਹਿ ਮੈਨੂੰ ਕੀ ਆਖੇ ਮੇਰਾ ਫਜਰ ਦੀ ਨਮਾਜ਼ ਦੇ ਚਾਹ ਹੈ ਜ਼ੁਹਰ ਦੀ ਨਮਾਜ਼ ਦੇ ਚ ਨਹੀਂ। ਅੰਮ੍ਰਿਤ ਵੇਲੇ ਦੀ ਨਮਾਜ਼ ਨੂੰ ਫਜਰ ਦੀ ਨਮਾਜ਼ ਕਹਿੰਦੇ। ਕਿਨ ਮੈਂ ਫਜਰ ਦੀ ਨਮਾਜ਼ ਪੜਦਾ ਸਾਰਾ ਦਿਨ ਇਹ ਹੀ ਪੜਦਾ ਜਾਂਦਾ ਮੈਂ ਜ਼ੁਹਰ ਦੀ ਸ਼ਾਦੀ ਨਹੀਂ ਪੜਦਾ। ਅਸੀਂ ਜ਼ਿੰਦਗੀ ਜੇ ਬਸ ਅੰਮ੍ਰਿਤ ਵੇਲੇ ਨੂੰ ਹੀ ਮੰਨਦੇ ਆਂ ਅੰਮ੍ਰਿਤ ਵੇਲੇ ਨੂੰ ਫਜਰ ਤਿੰਦੇ ਸਪਾ ਫਜਰ ਨੂੰ ਹੀ ਮੰਨਦੇ ਵੇਖੇ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਕਿਉਂ ਆਉਂਦੇ ਕਹਿੰਦੇ ਇੱਕੋ ਹੀ ਥੇ ਦਾਹ ਜਿੱਥੇ ਮੈਨੂੰ ਚੈਨ ਮਿਲਦਾ ਹੈ ਆਨੰਦ ਵਲੋਂ ਫਿਰ ਮੈਂ ਕਹੇ ਜਦ ਤੋਂ ਬਾਣੀ ਦਾ ਆਨੰਦ ਮਾਣਨ ਵਾਲਾ ਫਿਰ ਭਟਕ ਕਿਉਂ ਰਿਹਾ ਹੈ ਕਹਿੰਦਾ ਕੀ ਕਰਾਂ ਮੁਸਲਮਾਨਾਂ 'ਚ ਕੋਈ ਮਾਂ ਹੀ ਇਸ ਤਰ੍ਹਾਂ ਦੀ ਨਹੀਂ ਮਿਲਦੀ ਮੇਰਾ ਜਨਮ ਹੋਵੇ ਇਹ ਕਰਨਾ ਆ ਮੈਂ ਮੁਸਲਮਾਨ ਸੰਸਕਾਰ ਮੇਰੇ ਸਾਰੇ ਪੜ੍ਹੀ ਹੋਈ ਬਾਣੀ ਨਾਲ ਸੁਣੀ ਆਉਂਦੀ ਨਾਲ ਜਾਂਦੀ ਜਿਵੇਂ ਉਹਦੇ ਨਾਲ ਕੁਰਾਨ ਗਈ ਹੋਈ ਹੈ ਤਨ ਤੇ ਕੋਈ ਨਹੀਂ ਰੂਹ ਹੈ ਨਾ ਪਸ਼ੂ ਕੋਲ ਤਨ ਹੈ ਮਨ ਨਹੀਂ ਹੈ ਦੇਵਤੇ ਦੇ ਕੋਲ ਮਨ ਹੈ ਤਨ ਨਹੀਂ ਹੈ ਮਨ ਦੇ ਸਭ ਕੁਝ ਪਿਆ ਸਭ ਕੁਝ ਪਿਆ ਬਾਰ ਬਾਰ ਉਸਨੇ ਮੈਨੂੰ ਫਜ਼ਰ ਦੀ ਨਮਾਜ਼ ਸੁਣਾਈ। ਔਰ ਆਖਿਆ ਗੈਨੇਜੀ ਕਿਉਂਕਿ ਤੁਸੀਂ ਇਹਦੀ ਸਟੱਡੀ ਕੀਤੀ ਹੈ ਤਾਂ ਮੈਂ ਤੁਹਾਡੇ ਕੋਲ ਆਇਆ ਮੇਰਾ ਜੀ ਕਰਦਾ ਹੈ। ਇਥੇ ਮੈਂ ਰੋਜ਼ ਆਇਆ ਕਰਾਂ ਮੈਂ ਕਿ ਰੋਜ਼ ਆਵਾਂਗੇ। ਨਾਲੋ ਦਾਸ ਦਾ ਉੱਥੇ ਟਿਕਾਣਾ ਹੈ। ਕਹਿੰਦਾ ਮੇਰਾ ਪਾਠ ਸੁਣਨ ਨੂੰ ਜੀ ਕਰਦਾ ਮੈਂ ਰੋਜ਼ ਆਵਾਂ ਮੈਂ ਕਿ ਆ ਜਾ ਰਿਹਾ ਕੋਈ ਗੱਲ ਨਹੀਂ। ਇੱਕ ਦਿਨ ਉਹ ਸ਼ੀਸ਼ੇ ਲੈ ਕੇ ਆ ਗਿਆ ਅਤਰ ਦੀਆਂ ਸੈਂਡ ਦੀਆਂ ਪਰਫੂਮ ਕਿੱਲੇ ਦੇ ਘਰ ਜਾ ਕੇ خیال ਆਇਆ ਮੈਂ ਖਾਲੀ ਗਿਆ ਐ ਮੇਰੀ ਤਰਫੋਂ ਭੇਟ ਲੈ ਲੋ ਕਹਿੰਦੇ ਬਾਜ਼ਾਰ ਵਿੱਚ ਬੜਾ ਘੁੰਮਿਆ ਬੜਾ ਘੁੰਮਿਆ ਇੱਕ ਦੁਕਾਨ ਬੜੀ ਮੁਸ਼ਕਿਲ ਨਾਲ ਖੁੱਲੀ ਮਿਲ ਪੀੜ ਬੜੀ ਸੀ ਉਹਨਾਂ ਦੇ ਐ ਮਿਲੀਆਂ ਨੇ ਲੈ ਲੋ ਮੇਕਾ ਹੋਰ ਵੀ ਅਨੰਦ ਖਨ ਬੜਾ ਦਰਬਾਰ ਸਾਹਿਬ ਦੇ ਤੇ ਹਜ਼ਾਰਾਂ ਆਉਂਦੇ ਰੋਜ਼ ਮੇਰੇ ਜੈਸੇ ਇੱਥੇ ਆਨੰਦ ਹੈ ਇੱਥੇ ਰਸ ਹੈ ਤੋਂ ਓਕੇ ਨਾ ਹੋਣਾ ਕਿ 6.5 ਅਰਬ ਦੇ ਕਰੀਬ ਜ਼ਮੀਨ ਤੇ ਮਨੁੱਖ ਨੇ ਪਰ ਵਾਂ ਖਰਮਾ ਦੇਵਤੇ ਨੇ ਫਰਿਸ਼ਤੇ ਪਰ ਸਿਰਫ ਇਤਨਾ ਨਹੀਂ ਅਰਬਾਂ ਖਰਮਾ ਬੂਤ ਵੀ ਹੈਗੇ ਨੇ ਕਈ ਕੋਟ ਬਹੁਤ ਭੂਤ ਪ੍ਰੇਤ ਸੂ ਕਰ ਮਰਗੜ ਕੇ ਗੁਰਦੁਆਰਿਆਂ 'ਚ ਨਹੀਂ ਆਉਂਦੇ ਮੰਦਰਾਂ 'ਚ ਨਹੀਂ ਆ ਸਕਦੇ ਉਹਨਾਂ ਦੇ ਜਿਹੜੇ ਸੰਸਕਾਰ ਨੇ ਇੱਥੇ ਤਾਲ ਮਿਲ ਨਹੀਂ ਬੈਠੇ ਰੁਕਾਵਟ ਹੈ ਉਹ ਜਾਣਗੇ ਸ਼ਰਾਬਖਾਨਿਆਂ 'ਚ ਉਹ ਜਾਣਗੇ ਜੂਏਖਾਨਿਆਂ 'ਚ ਉਹ ਜਾਣਗੇ ਵੈਸ਼ਿਆਲਿਆਂ 'ਚ ਉਹਨਾਂ ਦਾ ਆਨੰਦ ਰਸ ਜੋ ਉਹਨਾਂ ਕੋਲ ਸੰਸਕਾਰ ਨੇ ਉੱਥੇ ਹੀ ਬਣਦਾ ਹੈ ਇੱਥੇ ਨਹੀਂ ਜਿੱਥੇ ਭਜਨ ਕੀਰਤਨ ਕਥਾ ਜ਼ਿਆਦਾ ਹੋਵੇ ਉੱਥੇ ਜ਼ਿਆਦਾ ਹੁੰਦੇ ਨੇ ਦਰਬਾਰ ਸਾਹਿਬ ਹਜ਼ੂਰ ਸਾਹਿਬ ਕਿਸ ਦਾ ਇਨਸਾਨ ਐਸੇ ਅਸਥਾਨ ਨੇ ਦੇਵਤਿਆਂ ਨਾਲ ਭਰੇ ਹੀ ਰਹਿੰਦੇ ਇਹ ਵੀ ਮਰਜ਼ ਕਰਾ ਫਰਿਸ਼ਤਿਆਂ ਨਾਲ ਭਰੇ ਹੀ ਰਹਿੰਦੇ ਜਿੰਨੇ ਚਿਰ ਤੱਕ ਉਹਨਾਂ ਦਾ ਜਨਮ ਨਹੀਂ ਆਉਂਦਾ ਇਹ ਗੁਰਦੁਆਰਿਆਂ ਮੰਦਰਾਂ ਤੋਂ ਬਿਨਾ ਹੋਰ ਕਿਧਰੇ ਵੀ ਨਹੀਂ ਜਾਣਗੇ ਕਿਧਰੇ ਵੀ ਨਹੀਂ ਜਾਣਗੇ ਗਾਨੇ ਬਲਵਿੰਦਰ ਸਿੰਘ ਤੇ ਸੂਰਤ ਆ ਰਹੇ ਨੇ ਮੈਨੂੰ ਕੱਲੇ ਗਾਨੇ ਦੇ ਭਾਵੇਂ ਮੈਨੂੰ ਉਹਨਾਂ ਦੇ ਇੱਕ ਪਾਸੇ ਕੀਤਾ ਤੇ ਮੈਂ ਗਿਰ ਗਿਆ ਪਰ ਉਹਨਾਂ ਦੀ ਛੂ ਨਾਲ ਮੈਨੂੰ ਆਨੰਦ ਬੜਾ ਆਇਆ ਹੈ ਰਸ ਬੜਾ ਆਇਆ ਹੈ ਬਜ਼ੁਰਗ ਨੇ 80 85 ਸਾਲ ਦੇ ਨੇ ਦਾਸ ਨੇ ਕੱਲ ਸੂਰਤ ਜਾਣਾ ਹੈ ਅੱਜ ਸੂਰਤ ਪਹੁੰਚਣਗੇ ਫੇਰ ਉਹਨੇ ਉਹਨਾਂ ਦੇ ਕਹੌਤਕ ਦੱਸੇ ਮੇਰਾ ਧਿਆਨ ਤੇ ਸੰਗਦੀ ਤਰਫ ਤੇ ਮੈਂ ਕਿ ਗੈਣੀ ਜੀ ਤੁਸੀਂ ਮੇਰੇ ਕੋਲ ਅਰਥ ਸਿਖਦੇ ਰਹੇ ਹੋ ਪੜ੍ਹਦੇ ਰਹੇ ਹੋ ਪਰ ਤੁਹਾਡੇ ਕੋਲ ਦਿਵ ਦ੍ਰਿਸ਼ਟੀ ਹੈ ਸਾਧਨਾ ਤੁਹਾਡੀ ਸਫਲ ਹੋਈ ਹੈ ਮਿਹਨਤ ਕੀਤੀ ਹੋਈ ਹੈ ਕਿ ਅੱਖਾਂ ਬ੍ਰਿਸ਼ਣੋਂ ਦੇਖਦੀਆਂ ਨੇ ਯਕੀਨ ਨਾ ਜਾਣੋ ਅਦ੍ਰਿਸ਼ਣੋਂ ਵੀ ਦੇਖ ਸਕਦੀਆਂ ਦੋਏ ਦੋ ਲੋਚਨ ਪੇਖਾ ਹੋ ਹਰ ਬਿਨ ਆਵਰਣਾ ਦੇਖਾ ਤੋ ਹਰੀ ਤੇ ਨਿਰਾਕਾਰ ਹੈ ਕਬੀਰ ਕਹਿੰਦੇ ਨੇ ਆਪਾਂ ਦੇਖ ਰਹੇ ਆ ਯਾ ਤੇ ਕਹੋ ਕਬੀਰ ਝੂਠ ਬੋਲਦਾ ਗੁਸਤਾਖੀ ਮਾ ਉਹ ਅਗਰ ਕਬੀਰ ਜੈਸਾ ਸੰਤ ਝੂਠ ਬੋਲਦਾ ਤਾਂ ਫਿਰ ਦੁਨੀਆ 'ਚ ਕੋਈ ਸੱਟਵਾਦੀ ਨਹੀਂ ਹੈ ਇਹ ਵੀ ਨਰਸ ਕੋ ਸਹੀ ਕਹਿ ਰਿਹਾ ਹੈ ਸਹੀ ਕਹਿ ਰਿਹਾ ਹੈ ਕਿ ਕਬੀਰ ਕੋਲ ਪੁੱਛੀ ਹੈ ਦੇਖ ਰਹੇ ਹੋ ਤੁਸੀਂ ਇਹਦਾ ਸਬੂਤ ਤੋ ਕਬੀਰ ਕਹਿੰਨ ਜੇ ਸਬੂਤ ਨੂੰ ਵੇਖਣ ਦੀ ਇਜਾਜ਼ਤ ਹੈ ਤੇ ਮੇਰੀਆਂ ਅੱਖਾਂ ਹੀ ਵੇਖ ਲਓ ਨੈਣ ਰੇ ਰੰਗ ਲਾਈ ਅਬ ਬੇਗਲ ਕਹਿ ਨਾ ਜਾਏ ਮੇਰੀ ਅੱਖਾਂ ਹੀ ਵੇਖ ਲਓ ਇਹ ਦੇਵਤਿਆਂ ਨੂੰ ਵੇਖਦੀਆਂ ਨੇ ਕਿ ਬੂਤਾਂ ਨੂੰ ਵੇਖਦੀਆਂ ਨੇ ਕਿ ਪ੍ਰਮਾਤਮਾ ਨੂੰ ਵੇਖਦੀਆਂ ਨੇ ਕਿ ਪਦਾਰਥ ਨੂੰ ਵੇਖਦੀਆਂ ਨੇ ਇਹ ਰੂਪ ਨੂੰ ਵੇਖਦੀਆਂ ਨੇ ਕਿ ਅਰੂਪ ਨੂੰ ਵੇਖਦੀਆਂ ਨੇ ਮੇਰੀ ਅੱਖ ਹੀ ਸਬੂਤ ਹੈ ਕਿ ਤੁਹਾਨੂੰ ਦੇਖਣ ਦੀ ਜਾਚ ਹੈ ਮੈਂ ਹੁਣੇ ਹੀ ਅਰਜ਼ ਕੀਤੀ ਮਨ ਦੀਆਂ ਭਾਵਨਾਵਾਂ ਚਿਹਰੇ ਤੇ ਪ੍ਰਗਟ ਹੁੰਦੀਆਂ ਨੇ ਅੱਖਾਂ ਚ ਪ੍ਰਗਟ ਹੁੰਦੀਆਂ